BSF ਵੱਲੋਂ ਆਈ ਇਨਫੋਰਮੇਸ਼ਨ ਤੇ ਬੇਸ ਤੇ SSP ਸਦ ਅਸਦੀਂਦਰ ਸਿੰਘ ਜੀ ਦੀ ਡਾਇਰੈਕਸ਼ਨ ਤੇ ਇੱਕ ਸਾਂਝਾ ਆਪਰੇਸ਼ਨ ਕਰਕੇ ਪਿੰਡ ਲੋਪੋਕੇ ਦਾ ਬਲਵਿੰਦਰ ਸਿੰਘ ਤੇ ਬਲਦੇਵ ਸਿੰਘ ਵਾਸੀਆਂ ਕੱਕੜ थाना ਲੋਪੋਕੇ ਦੇ ਅਧਿਕਾਰੇ ਰੇਡ ਕੀਤਾ ਗਿਆ ਸੀ ਤੇ ਇੱਕ ਇਨਫੋਰਮੇਸ਼ਨ ਸੀ ਕਿ ਵੀ ਇਹ ਲੋਕ ਪਾਕਿਸਤਾਨ ਤੋਂ ਡਰੱਗ ਲਿਆ ਕੇ ਤੇ ਉਹਨੂੰ ਸੇਲ ਕਰਕੇ ਤੇ ਉਹਦੀ ਮਣੀ ਜਿਹੜੀ ਹੈ ਉਹ ਹਵਾਲਾ ਰਾਸੀ ਚ ਕਨਵਰਟ ਕਰ ਦਿੰਦੇ ਨੇ ਜਿਸ ਦੇ ਆਧਾਰ ਤੇ ਇਹਨਾਂ ਦੇ ਪਿੰਡ ਰੇਡ ਕੀਤਾ ਸੀਗਾ ਜਿੱਥੋਂ ਤਿੰਨ ਬੈਗ ਪੈਸਿਆਂ ਦੇ ਮਿਲੇ ਇੰਡੀਅਨ ਕਰੰਸੀ ਦੇ ਮਿਲੇ ਜੋ ਕਾਊਂਟਿੰਗ ਮਸ਼ੀਨ ਮਨੀ ਕਾਊਂਟਿੰਗ ਮਸ਼ੀਨ ਦਾ ਅਰੇਂਜਮੈਂਟ ਕਰਕੇ ਇਹ ਪੈਸਾ ਗਿਨੇ ਗਿਆ ਜੋ ਗਿਣਨ ਤੋਂ ਬਾਅਦ ਇਹ ਪੈਸਾ ਤਕਰੀਬਨ 1 ਕਰੋੜ 97 ਲੱਖ 14650 ਰੁਪਏ ਜਿਹੜੇ ਹੈ ਬਣੇ ਸੀ ਜਿਨ੍ਹਾਂ ਨੂੰ ਕਸਟਡੀ ਪੁਲਿਸ ਤੇ ਲਿਆ ਗਿਆ ਤੇ ਇਹਨਾਂ ਦੇ ਕਿੱਥੋਂ ਕਿੱਥੋਂ ਕੀ ਕੀ ਲਿੰਕ ਨੇ ਉਸ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਫਾਰਵਰਡ ਤੇ ਬੈਕਵਰਡ ਲਿੰਕ ਦੀ ਵੀ ਇਨਵੈਸਟੀਗੇਸ਼ਨ ਹੋ ਰਹੀ ਹੈ ਇਸ ਤੋਂ ਇਲਾਵਾ ਇਹਦਾ ਦੇ ਦੋ ਬੇਟੇ ਨੇ ਜਿਹੜੇ ਦੋਵੇਂ ਆਲਰੇਡੀ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ ਤੇ ਜਿਨ੍ਹਾਂ ਤੇ ਵੀ ਅਲੱਗ-ਅਲੱਗ ਐਂਡੀਪੀਐਸ ਐਕਟ ਕੇਸ ਰਜਿਸਟਰਡ ਨੇ ਇੱਕ ਦਾ ਨਾਮ ਹੈ ਹਰਪ੍ਰੀਤ ਸਿੰਘ ਤੇ ਦੂਸਰੇ ਦਾ ਨਾਮ ਹੈ ਗੁਰਪ੍ਰੀਤ ਸਿੰਘ ਤੇ ਇਹਨਾਂ ਤੋਂ ਉਸ ਤੋਂ ਇਲਾਵਾ ਪੰਜੋ ਮੋਬਾਈਲ ਤੇ ਇੱਕ ਲੈਪਟਾਪ ਜਿਹੜਾ ਹੈਗਾ ਰਿਕਵਰ ਕੀਤਾ ਗਿਆ ਸਰ ਕੀ ਪੈਸਾ ਆਇਆ ਕਿੱਥੋਂ ਇਹੀ ਡਰਗ ਮੰਨੀ ਹੈ ਜੀ ਜਿਹੜੀ ਇੱਧਰ ਡਰਗ ਆ ਜਾਂਦੀ ਹੈ ਉਹਨੂੰ ਸੇਲ ਕਰਕੇ ਉਸ ਤੋਂ ਜਿਹੜਾ ਇਕੱਠਾ ਕੀਤਾ ਗਿਆ ਪੈਸਾ ਉਹ ਚੀਜ਼ ਹੈ ਵੀ ਹਵਾਲਾ ਦੀ ਗੱਲ ਕੀਤੀ ਹਵਾਲਾ ਕਿਵੇਂ ਕਰਦੇ ਜੀ ਹਵਾਲਾ ਜਿਹੜਾ ਬੰਦਿਆਂ ਨੂੰ ਇਹਨਾਂ ਨੇ ਸਮਗਲਰਾਂ ਨੂੰ ਪੈਸਾ ਆਰਕਸ ਦੇਣਾ ਹੁੰਦਾ ਇਹ ਉਹਨੂੰ ਪਹਿਲਾਂ ਆਪਣੇ ਡਰਗ ਨੂੰ ਸੇਲ ਕਰਕੇ ਫਿਰ ਅੱਗੇ ਉਹਨਾਂ ਨੂੰ ਟ੍ਰਾਂਸਫਰ ਕਰ ਦਿੰਦੇ ਸਰ ਸਹੀ ਨਹੀਂ ਕਿਸੇ ਸਾਰੇ ਇਹ ਜਿਹੜੀ ਰਕਮ ਜਿਹਨੂੰ ਕਿਸਾ ਸਰ ਦੇਖਣ ਤੇ ਬੜੇ ਮਡੇ ਘਰ ਦੇ ਲੱਗਦੇ ਆ بڑے ਲਿਖੇ ਵੀ ਨਹੀਂ ਲੱਗਦੇ ਇਹਨੇ ਇਸੇ ਚੀਜ਼ ਦੀ ਹੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਿਹੜਾ ਮੈਥਡ ਯੂਜ਼ ਕਰਦੇ ਸੀ ਭੇਜਣ ਦਾ ਕਿੰਨੇ ਸਮੇਂ ਤੋਂ ਐਕਟਿਵ ਹੈਗੇ ਨੇ ਇਹ ਵੀ ਇਨਵੈਸਟੀਗੇਸ਼ਨ ਦਾ ਚੱਲ ਰਿਹਾ ਕਿਉਂਕਿ ਅਰੈਸਟ ਕੀਤੇ ਨੇ ਥੋੜੇ ਚਿਰ ਪਹਿਲਾਂ ਹੀ ਤੇ ਇਹਨਾਂ ਨੂੰ ਅਸੀਂ ਪੁੱਛਗਿਛ ਕਰ ਰਹੇ ਹਾਂ ਸਰ ਲੱਗਦਾ ਕਿ ਕੋਈ ਸਾਥੀ ਹੋਣਗੇ ਇਹਦੇ ਨਾਲ ਬਿਲਕੁਲ ਜੀ ਡੂਰਿੰਗ ਇਨਵੈਸਟੀਗੇਸ਼ਨ ਜੋ ਕੁਝ ਆਏਗਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੈਪਨ ਸਰ ਨਹੀਂ ਸਰ ਬੀ ਸਨ ਮਾ ਕੋ ਕਿਤਨੀ ਬੀ ਸਫਰ ਇਨਫੋਰਮੇਸ਼ਨ ਬਿਲਕੁਲ ਜੀ ਹਾਂ ਬੀ ਸਫਰ ਸਰ ਇਹ ਬਲਵਿੰਦਰ ਸਿੰਘ ਤੇ ਕੋਰਪੋਰੇਟਿੰਗ ਦੇ ਨਾਲ ਆਇਆ ਪਰ ਅਜੇ ਹਲੇ ਕੁਝ ਨਹੀਂ ਇਹਨਾਂ ਦੇ ਖਲਾ ਪਹਿਲਾਂ ਨਹੀਂ ਸਰ ਬੇਸਿਕਲੀ ਹੈ ਕਿ ਕੰਮ ਕੀ ਕਰਦੇ ਸੀ ਇਹਦੇ ਨਾਲ ਕਿਸ ਤਰ੍ਹਾਂ ਦਾ ਰੁਭਈਆ ਸੀ ਉਹ ਪਿੰਡ ਦੇ ਵਿੱਚ ਕੁਆਲੀਫਾਈਂਗ ਇਹ ਚੀਜ਼ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਕਿਉਂਕਿ ਅਜੇ ਇਹਨਾਂ ਨੂੰ ਇੰਟਾਇਰ ਇਹਨਾਂ ਦਾ ਲਾਇਕੇ ਰਿਮਾਂਡ ਫਿਰ ਇਹਨਾਂ ਤੋਂ ਅਸੀਂ ਪੁੱਛਗਿੱਛ ਕਰਕੇ ਅਗਲੀਆਂ ਗੱਲਾਂ ਡੰਗਾਈ ਨਾਲ ਜਿਹੜੀਆਂ ਕਰਾਂਗੇ ਕਲੀਅਰ ਸਰ ਕਿੰਨੇ ਪੜੇ ਕਿੰਨੇ ਪੜੇ ਲਿਖੇ ਨੇ ਕੋਈ ਜੁਪਲੀਕੇਸ਼ਨ ਦੱਸੋ ਨਹੀਂ ਇਹ ਚੱਲ ਰਹੀ ਹੈ ਜੀ ਅਜੇ ਇਹਨਾਂ ਨੂੰ ਕਿੱਥੋਂ ਕਿੱਥੋਂ ਪੜੇ ਨੇ ਕੌਣ ਕੌਣ ਇਹਨਾਂ ਦੇ ਨਾਲ ਹੋਰ ਸਾਥੀ ਨੇ ਉਹ ਕੁਛ ਕਿਸੇ ਚ ਡਾਕਟਰ ਹੋਊਗਾ ਕਲੀਅਰ ਕਮੇਟੀ ਕਿੰਨਾ ਦਿਨ ਜੇਕਰ ਹੋੰਦਰੇ ਹਾਂਜੀ ਦੋਨੋਂ ਬੇਟੇ ਤਰੀਕਾ ਨਾ ਉਹਨਾਂ ਦੇ ਵੀ ਐਕਸਟੈਂਸ ਹਾਂ ਉਹਨਾਂ ਦੇ ਚਾਰ ਇੱਕ ਤੇ ਚਾਰ ਕੇਸ ਰਜਿਸਟਰਡ ਨੇ ਇੱਕ ਤੇ ਇੱਕ ਕੇਸ ਹੈ ਇਹ ਪਾਕਿਸਤਾਨ ਵੀ ਜਾ ਕੇ ਆਏ ਨੇ ਆ ਕਿਸ ਨਾਲ ਨਹੀਂ ਇਹ ਗੱਲ ਅਜੇ ਕਲੀਅਰ ਨਹੀਂ ਹੁੰਦੀ ਸਰ ਇਹਨਾਂ ਦਾ ਕੋਈ ਹੋਰ ਵੀ ਪਰਿਵਾਰਕ ਮੈਂਬਰ ਇਹ ਰਿਸ਼ਤੇ ਦਾ ਰੌਂਡ ਅਪ ਕੀਤਾ ਗਿਆ ਨਹੀਂ ਜੀ ਇਹਨਾਂ ਦੋਨੋਂ ਤੋਂ علاوہ ਕੋਈ ਸਰ ਇਹ ਕਿਸਾਨ ਹੈਗੇ ਕਿ ਹੋਰ ਕੋਈ ਵੀ ਕਾਰੋਬਾਰ ਕਰਦੇ ਆ ਵਕਰੀ ਇਹ ਦੱਸਾਂਗੇ ਜੀ ਅਜੇ ਪੁੱਛ ਲਿਆ ਤਾਂ ਜੋ ਕੁਝ ਕਿਛ ਚਾਹੀਗਾ ਉਹ ਤੁਹਾਨੂੰ ਸ਼ੇਅਰ ਕਰਾਂਗੇ ਗੱਲ ਇਹਦੇ ਘਰੇ ਤੇ ਇਹਨਾਂ ਦੀ ਰਿਸ਼ਤੇ ਹੈ ਹਾਂਜੀ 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 ਜਿਹੜਾ ਕੈਸ਼ ਕਿਥੇ ਰੱਖ ਕੇ ਰੱਖਿਆ ਸੀ ਸਰਕਾਰ ਵਿੱਚ ਇਹਨਾਂ ਨੇ ਇਹਨਾਂ ਨੇ ਤਿੰਨ ਬੈਗ ਸੀ ਜੀ ਅਲੱਗ-ਅਲੱਗ ਜਿਨ੍ਹਾਂ ਵਿੱਚ ਪਾਏ ਹੋਏ ਸੀਗਾ ਕੈਸ਼ ਤੇ ਸਰ ਹੋਰ ਕੁਛ ਇਹਦਾ ਕੋਈ ਦਸਤਾਵੇਜ਼ ਮਿਲੇ ਹੋਣ ਜਾਂ ਕੋਈ ਤੁਹਾਡੇ ਕੋਈ ਨਹੀਂ ਅਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ ਜੇ ਕੋਈ ਗੱਲ ਆਏਗੀ ਜਾਂ ਦਸਤਾਵੇਜ਼ ਰਿਕਵਰ ਹੋਣਗੇ ਸੇਵ ਕਰਾਂਗੇ ਤੁਹਾਡੇ ਜੇ ਮੋਬਾਈਲ ਜਾਂ ਲੈਪਟਾਪ ਮਿਲੇ ਜੀ ਉਹਨਾਂ 'ਚ ਇੱਕ ਇਹਨਾਂ ਤੋਂ ਪੰਜ ਮੋਬਾਈਲ ਨੇ ਇੱਕ ਲੈਪਟਾਪ ਹੈ ਜੀ ਮਤਲਬ ਕੋਈ ਇਨਫੋਰਮੇਸ਼ਨ ਮਿਲਦੀ ਹੈ ਹਾਂਜੀ ਉਹਨਾਂ 'ਚ ਕੋਈ ਇਨਫੋਰਮੇਸ਼ਨ ਉਹ ਭੇਜਾਂਗੇ ਜੀ ਉਹਨਾਂ ਤੋਂ ਕਰਾਂਗੇ ਕਲੀਅਰ डिप्टी एस पी साहब ने सारी चीजें ब्रीफ कर दी है मैं ज्यादा कुछ नहीं कहूँगा जो अठारह सौ बजे ऑपरेशन हुआ था ज्वाइंट और पुलिस ने हमारा बहुत सहयोग दिया और आखिर तक रात के तेईसों बजे तक जो भी कार्रवाई थी उसमें सारी मदद करी और पुलिस को जब भी हम भी बॉर्डर के बेल्ट में जो भी ऑपरेशन करते हैं जब भी इनको फोन द्वारा या टेलीफोन द्वारा या वायरलेस द्वारा बुलाते हैं तो ये हमारा पूरा सहयोग करते हैं और इस काम में भी इन्होंने काफ़ी मदद की है तो डिप्टी एस पी साहब ने सारा बता दिया ये ऐसे ऐसे इंफॉर्मेशन थी उसके आधार पे ऑपरेशन किया गया ज्वाइंट तो उसमें ये अचीवमेंट हुआ है ये सब के सामने थीक है, थीक। जो कि एक करोड़ आपको बता दिया नाइन्टी सेवन लाख चौदह हजार और पाँच सौ कुछ रुपये तो ये मैंने बताया कि पुलिस हमारा हर जंग करती है और जब भी हमारे बॉर्डर बेल्ट में ज्वाइंट नाके भी लग रहे हैं दोनों के रात के अंदर आप लोगों ने देखे भी हैं और हमारा काफ़ी अच्छा कोपरेशन है उसका ये जो अच्छा नहीं है अच्छा नतीजा है